ਆਪਣੇ ਸਦਰ ਥਾਣੇ ਦੇ ਵਿੱਚ ਮਰਡਰ ਹੋਇਆ ਸੀ ਮੈਂ ਸ਼੍ਰੀਮਤੀ ਸੁਨੀਤਾ ਜੀ ਦਾ ਜੋ ਕਿ ਆਪਣੇ ਘਰ ਚ ਕੱਲੀ ਸੀਗੇ ਬੜਾ ਸੈਂਸੇਸ਼ਨਲਾਈਜ਼ ਹੋਇਆ ਐ ਇਸੇ ਕਰਕੇ ਬਿਕੋਜ਼ ਉਹ ਚ ਡੁੱਟ ਖੋਤ ਲੋਟ ਪਾੜਤਾ ਵੀ ਸੰਕੇਤ ਸਾਹਮਣੇ ਆਏ ਸੀ ﺍﻟमारीयां ਫਰੋਲੀਆਂ ਹੋਈਆਂ ਸੀ ਸਮਾਨ ਵੀ ਕੁਝ ਕੈਸ਼ ਵਗੈਰਾ ਮਿਸਿੰਗ ਸੀਗਾ ਸੋ ਉਹਦੇ ਤੇ ਵੀ ਸਾਡੀ ਟੀਮ ਨੇ ਰਵਿੰਦਰਪਾਲ ਜੀ ਦੇ ਇਨਵੈਸਟੀਗੇਸ਼ਨ ਸਾਡੇ ਡੀਸੀਪੀ ਸਾਹਿਬ ਦੀ ਰੈਨਮਾਈ ਚ ਸ਼੍ਰੀ ਬਿਨੈਲਾ ਜੀ ਸਾਡੇ ਏਡੀਸੀਪੀ 2 ਔਰ ਇਹ ਸ਼ਿਪੋਲਾ ਜੀ ACP ਨੌਰ ਔਰ ਹਰਿੰਦਰ ਸਾਡੇ ਇਨਸਪੈਕਟਰ ਤੇ ਨੇ ਟੀਮ ਨੇ ਗੁਰਜੀਤ ਜਿਹੜਾ ਇਨਚਾਰਜ ਵਿਜੇਨਗਰ ਸਾਰਿਆਂ ਨੇ ਬੜੀ ਮਿਹਨਤ ਕੀਤੀ ਔਰ ਉੱਥੇ ਹੀ ਬੈਠੇ ਰਹੇ ਸਪੌਟ ਨਹੀਂ ਛੱਡਿਆ ਔਰ ਜਿੰਨੀ ਇਨਵੈਸਟੀਗੇਸ਼ਨ ਡੀਪਲੀ ਔਰ ਪ੍ਰੋਫੈਸ਼ਨਲੀ ਹੋ ਸਕਦੀ ਸੀ ਉਹ ਕੀਤੀ ਗਈ 올 ਐਂਗਲਸ ਵਰ ਕਵਰਡ ਪਹਿਲਾਂ ਬੇਟੇ ਤੇ ਵੀ ਸ਼ੱਕ ਗਿਆ ਹੋਰ ਵੀ ਲੋਕਾਂ ਦੇ ਸ਼ੱਕ ਗਿਆ ਬਟ ਜਦੋਂ ਕਲਿੰਚਿੰਗ ਗੱਲ ਆਈ ਸਾਰੇ ਸਾਹਮਣੇ ਤਾਂ ਇਹੀ ਨਿਕਲਿਆ ਕਿ ਉਹ ਜਿਹੜਾ ਬੇਟਾ ਇਹਨਾਂ ਦਾ ਅਨਕੁਰ ਮਹਾਜਨ ਮ੍ਰਿਤਕਾ ਜਿਹੜੇ ਸੁਨੀਤਾ ਜੀ ਉਹਨਾਂ ਦਾ ਫਰੈਂਡ ਸੀਗਾ ਇਹ ਬੰਦਾ ਜਿਹੜਾ ਲੜਕਾ ਤਿਕਸ਼ਨ ਸੂਤ ਕਰਕੇ son of ਰਜੇਸ਼ ਸੂਤ ਅਮਨ ਐਵਰੀ ਲੁਧਿਆਣਾ ਇਹਦੀ ਅਨਕੁਰ ਮਹਾਜਨ ਜਿਹੜਾ ਮਦਈ ਹੈ ਇਸ ਮਕਦਮੇ ਦਾ ਉਹਦੇ ਨਾਲ ਕਾਫੀ ਪਰਾਲਾ ਦੋਸਤੀ ਸੀ ਫਿਰ ਥੋੜਾ ਫਰਕ ਵੀ ਪੈ ਗਿਆ ਇਹ ਬੜਾ ਡਿਪਰੈਸ਼ਨ ਸੀਗਾ ਤੇ ਪੈਸਿਆਂ ਵੱਲੋਂ ਟੁੱਟਿਆ ਹੋਇਆ ਸੀ ਇਨੂੰ ਇਹ ਪਤਾ ਸੀਗਾ ਕਿ ਮੈਂ ਜਿਹੜੇ ਚੁਲਿਤਾ ਜੀ ਇਕੱਲੇ ਰਹਿੰਦੇ ਆ ਆਪਣੇ ਘਰ ਤੇ ਬੱਚਾ ਸਵੇਰੇ ਚਲੇ ਜਾਂਦਾ ਰਾਤ ਨੂੰ ਆਉਂਦਾ ਸਾਡੇ ਕੋਲ 8:30 ਦੇ ਕਰੀਬ ਜਦੋਂ ਉਹਨੇ ਆ ਕੇ ਆਪਣਾ ਦਰਵਾਜ਼ਾ ਖੋਲ੍ਹਿਆ ਹਾਊਸ ਦਾ ਉਹਨੂੰ ਪਤਾ ਲੱਗਿਆ ਮਦਰ ਦੀ ਡੈਥ ਹੋ ਗਈ ਇੱਕਦਮ ਸਾਰੇ ਬੜੀ ਘਬਰਾਹਟ ਹੋਈ ਸਾਰੀ ਪੁਲਿਸ ਉੱਥੇ ਮੌਕੇ ਤੇ ਗਈ ਸਾਰੇ ਕਲੂਜ਼ ਚੁੱਕੇ ਸੋ ਬੜਾ ਇਹਨੂੰ ਪ੍ਰੋਫੈਸ਼ਨਲੀ ਵਰਕ ਕਰਦੇ ਹੋਏ ਟਿਕਸ਼ਨ ਸੂਦ ਨੂੰ ਅਸੀਂ ਫੜ ਲਿਆ ਲੁਧਿਆਣੇ ਤੋਂ ਔਰ ਬਾਕੀ ਉਹਦੀ ਅਜੇ ਪ੍ਰੋਗਰੈਸ ਚੱਲ ਰਹੀ ਹੈ ਉਹਦੀ ਜਿਹੜੀ ਬਰਾਮਦਗੀ ਵੈਰਾ ਹੋਣੀ ਹੈ ਕੈਸ਼ ਵਗੈਰਾ ਦੀ ਬਟ ਮੇਨ ਮੋਟਿਵ ਇਹੀ ਨਿਕਲਿਆ ਕਿ ਉਹਨੂੰ ਲੱਗਾ ਕਿ ਮੇਰੇ ਕੋਲ ਵਾਸਤੇ ਈਜ਼ੀ ਟਾਰਗੇਟ ਹੈ ਔਰ ਉੱਥੋਂ ਆ ਕੇ ਲੁਧਿਆਣੇ ਇੰਨਾ ਵੱਡਾ ਕਾਰ ਕਰਾਇਮ ਕਰਤਾ ਕਿਉਂਕਿ ਉਹ ਭੇਤੀ ਸੀਗਾ ਤੇ ਉਹਦੇ ਨਾਲ ਤੁਹਾਨੂੰ ਪਤਾ ਕਿ ਸੰਸਨੀ ਵੀ ਬਹੁਤ ਫੈਲਦੀ ਹੈ ਔਰ ਗਵਾਂਡ ਦੇ ਵਿੱਚ ਵੀ ਲੋਕਾਂ ਨੂੰ ਵੀ ਇਹ ਸੀ ਪਤਾ ਨਹੀਂ ਕੀ ਗੱਲ ਹੋ ਗਈ ਕਿੰਨਾ ਕੁ ਮਦ ਲਈ ਗੜਬੜ ਹੋ ਗਈ ਪਰ ਕਪਨ ਜੋ ਪਤਾ ਹੀ ਹੈ ਕਿ ਭੇਤੀ ਬੰਦਾ ਹੀ ਇਹੋ ਜਿਹਾ ਕੰਮ ਕਰਦਾ ਹੈ ਔਰ ਉਹਨੇ ਉਹ ਮਤਲਬ ਇਸ ਵਾਰ ਦਾ ਤੋਂ ਅੰਜਾਮ